ਹਾਂਜੀ, barkat ਵੀਡੀਓ ਵਿੱਚ ਵਿੱਕੀ ਤੇ ਉਸਦੀ ਮੰਮੀ ਦੀ ਸੱਚਾਈ ਸਾਹਮਣੇ ਆਉਣ ਵਾਲੀ ਆ, ਕਿਉਂਕਿ ਜਦ ਸਾਰੇ ਜਾਣੇ ਇਕੱਠੇ ਹੋ ਕੇ ਇੱਕ ਬੈਠਦੇ ਆ ਤਾਂ ਉਹਦੇ ਵਿੱਚ ਜਿਹੜੀਆਂ ਗੱਲਾਂ ਖੁੱਲਣਗੀਆਂ ਤੇ ਉਸ ਦੇ ਨਾਲ ਵਿੱਕੀ ਤੇ ਉਸਦੀ ਮੰਮੀ ਦੀਆਂ ਚਲਾਕੀਆਂ ਵੀ ਸਾਹਮਣੇ ਆਉਣਗੀਆਂ। ਪਰ ਉੱਥੇ ਹੀ ਵਿੱਕੀ ਦੀ ਮੰਮੀ ਨੇ ਇਹ ਸੋਚਿਆ ਹੋਇਆ ਏ ਕਿ ਜੇਕਰ ਗੱਲ ਸਾਡੇ ਤੇ ਆਏਗੀ ਤਾਂ ਆਪਾਂ ਰੌਲਾ ਪਾ ਦੇਣਾ ਏ। ਤੇ ਉਹ ਵਿੱਕੀ ਨੂੰ ਵੀ ਇਹੀ ਗੱਲ ਕਹਿੰਦੀ ਆ, ਜਦ ਕਿ ਵਿੱਕੀ, ਕਵਲ ਸੰਦੀਪ ਤੇ ਪ੍ਰੀਤ ਆਏ ਸੀ, ਜਦ ਵਿੱਕੀ ਨੇ ਉਹਨਾਂ ਨੂੰ ਬੁਲਾਇਆ ਸੀ ਕਿ ਮੇਰੀ ਸੋਨੂ ਹੁਣਾਂ ਨਾਲ ਲੜਾਈ ਹੋ ਗਈ ਆ, ਤੇ ਉੱਥੇ ਹੀ ਵਿੱਕੀ ਉਹਨਾਂ ਦੇ ਨਾਲ ਬੇਬੇ ਬਾਪੂ ਦੇ ਘਰ ਜਾਣ ਲਈ ਤਿਆਰ ਨਹੀਂ ਸੀ ਹੈਗਾ, ਕਿਉਂਕਿ ਉਹਨੂੰ ਪਤਾ ਸੀ ਕਿ ਜੇ ਆਹਮੋ ਸਾਹਮਣੇ ਗੱਲਾਂ ਹੋਈਆਂ ਤਾਂ ਮੇਰੀ ਬਹੁਤ ਬੇਇੱਜ਼ਤੀ ਹੋਏਗੀ ਤੇ ਸਾਰੀਆਂ ਗੱਲਾਂ ਖੁੱਲ੍ਹ ਜਾਣੀਆਂ ਨੇ। ਪਰ ਉੱਥੇ ਹੀ ਜਦ ਕਵਲ ਹੋਣੀ ਬੇਬੇ ਬਾਪੂ ਘਰ ਚਲੇ ਜਾਂਦੇ ਨੇ ਤੇ ਵਿੱਕੀ ਦੀ ਮੰਮੀ ਉਸਨੂੰ ਇਹ ਕਹਿੰਦੀ ਆ ਕਿ ਤੂੰ ਨਾਲ ਕਿਉਂ ਨਹੀਂ ਗਿਆ? ਜੇਕਰ ਤੂੰ ਉਹਨਾਂ ਦੇ ਨਾਲ ਜਾਂਦਾ ਤਾਂ ਫੇਰ ਹੀ ਸਾਰਾ ਸੱਚ ਤੈਨੂੰ ਪਤਾ ਲੱਗਣਾ ਸੀ। ਪਰ ਵਿੱਕੀ ਇੱਥੇ ਇਹ ਕਹਿੰਦਾ ਆ ਕਿ ਉਹਨਾਂ ਮੇਰੀ ਬੇਇੱਜ਼ਤੀ ਹੀ ਕਰਨੀ ਆ। ਪਰ ਵਿੱਕੀ ਦੀ ਮੰਮੀ ਇਹ ਕਹਿੰਦੀ ਆ ਕਿ ਜੇਕਰ ਕੋਈ ਵੀ ਗੱਲ ਜਿਹੜੀ ਆ ਉਹ ਸਾਹਮਣੇ ਆਏਗੀ ਤਾਂ ਆਪਾਂ ਰੌਲਾ ਪਾ ਦੇਵਾਂਗੇ। ਤੇ ਉੱਥੇ ਜਦੋਂ ਰੌਲਾ ਰੱਪਾ ਪੈ ਜਾਂਦਾ ਏ ਤੇ ਕੋਈ ਵੀ ਕਿਸੇ ਦੀ ਨਹੀਂ ਸੁਣਦਾ, ਕੌਣ ਸੱਚਾ ਕੌਣ ਝੂਠਾ ਇਹ ਨਹੀਂ ਪਤਾ ਲੱਗਣਾ, ਕਿਉਂਕਿ ਸਾਰਿਆਂ ਨੇ ਆਪੋ ਆਪਣੀਆਂ ਗੱਲਾਂ ਕਹਿਣ ਲੱਗ ਜਾਣੀਆਂ ਨੇ ਤੇ ਰੌਲੇ ਰੱਪੇ ਵਿੱਚ ਪਤਾ ਨਹੀਂ ਲੱਗਣਾ। ਤੇ ਤੂੰ ਚੱਲ, ਆਪਾਂ ਸਾਰੀ ਗੱਲ ਸੁਣਦੇ ਆ ਕਿ ਉਹ ਕੀ ਗੱਲਾਂ ਕਰਦੇ ਨੇ। ਨਹੀਂ ਤੇ ਅੱਗੇ ਵਾਂਗੂ ਜਿਵੇਂ ਕਿ ਕਵਲ ਦਾ ਡੈਡੀ ਆਇਆ ਸੀ, ਉਹਨਾਂ ਨੇ ਚੁੱਕਣਾ ਦੇ ਦਿੱਤੀ ਸੀ, ਉਵੇਂ ਹੀ ਇਹਨਾਂ ਦੇ ਕੰਨ ਭਰ ਦੇਣੇ ਆ ਸਾਡੇ ਖਿਲਾਫ। ਜੇਕਰ ਆਪਾਂ ਉੱਥੇ ਹੋਵਾਂਗੇ ਤਾਂ ਗੱਲ ਸੁਣਾਂਗੇ ਤੇ ਆਪਾਂ ਵੀ ਕੁਝ ਜਵਾਬ ਦੇਵਾਂਗੇ। ਫਿਰ ਵਿੱਕੀ ਆਪਣੀ ਮੰਮੀ ਦੇ ਪਿੱਛੇ ਲੱਗ ਕੇ ਉੱਧਰ ਚਲਾ ਜਾਂਦਾ ਹੈ ਤੇ ਸਾਰੇ ਜਾਣੇ ਬੈਠ ਜਾਂਦੇ ਨੇ ਤੇ ਬਾਪੂ ਸਾਰੀ ਗੱਲ ਸਟਾਰਟ ਕਰ ਦਿੰਦਾ ਹੈ, ਕਿਉਂਕਿ ਬਾਪੂ ਨੂੰ ਸਾਰੀ ਸਟੋਰੀ ਦਾ ਪਤਾ ਹੈ ਪਹਿਲਾਂ ਕੀ ਕੀ ਹੋਇਆ ਸੀ। ਹੁਣ ਜਦ ਕਵਲ ਸਾਰੀ ਗੱਲ ਸੁਣੇਗਾ ਤੇ ਕਵਲ ਨੂੰ ਪੂਰੀ ਗੱਲ ਦੀ ਸੱਚਾਈ ਪਤਾ ਲੱਗੇਗੀ। ਪਰ ਉੱਥੇ ਹੀ ਪੂਰੀ ਸੱਚਾਈ ਸਾਹਮਣੇ ਆਉਣ ਤੋਂ ਪਹਿਲਾਂ ਵਿੱਕੀ ਤੇ ਉਸਦੀ ਮੰਮੀ ਨੇ ਜਿਹੜਾ ਰੌਲਾ ਪਾਉਣਾ ਏ, ਉਸਦੇ ਨਾਲ ਉਹਨਾਂ ਨੇ ਸਾਰੀਆਂ ਗੱਲਾਂ ਨੂੰ ਕਵਰ ਕਰ ਦੇਣਾ ਏ, ਤਾਂ ਜੋ ਉਹਨਾਂ ਦੀ ਪੂਰੀ ਸੱਚਾਈ ਸਾਹਮਣੇ ਨਾ ਆ ਸਕੇ। ਸੋ ਦੇਖਦੇ ਹਾਂ ਕਿ ਵੀਡੀਓ ਵਿੱਚ ਕੀ ਹੁੰਦਾ ਏ। ਜੇਕਰ ਤੁਹਾਨੂੰ ਇਹ ਵੀਡੀਓ, ਇਹ ਜਾਣਕਾਰੀ ਵਧੀਆ ਲੱਗੀ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣਾ, ਤਾਂ ਜੋ ਅਸੀਂ ਤੁਹਾਡੇ ਲਈ ਹੋਰ ਵੀ ਇੱਦਾਂ ਦੀਆਂ ਵੀਡੀਓ ਲੈ ਕੇ ਆ ਸਕੀਏ।